ਅੱਜ ਸ਼ੇਰੇ ਪੰਜਾਬ ਨੂੰ ਯਾਦ ਕਰਕੇ, ਅੱਜ ਸ਼ੇਰੇ ਪੰਜਾਬ ਨੂੰ ਯਾਦ ਕਰਕੇ ਤੇ ਪਿਛਲੇ ਕਿੱਸੇ ਦੁਹਰਾਉਣ ਲਈ ਜੀ ਕਰਦਾ। ਅੱਜ ਸ਼ੇਰੇ ਪੰਜਾਬ ਨੂੰ ਯਾਦ ਕਰਕੇ ਤੇ ਪਿਛਲੇ ਕਿੱਸੇ ਦੁਹਰਾਉਣ ਨੂੰ ਜੀ ਕਰਦਾ। ਅੱਜ ਲੋੜ ਹੈ ਯੋਧਿਆਂ ਬੰਦਿਆਂ ਦੀ ਤੇ ਨਲਵੇ ਸ਼ੇਰ ਬੁਲਾਉਣ ਨੂੰ ਜੀ ਕਰਦਾ। ਅੱਜ ਲੋੜ ਹੈ ਯੋਧਿਆਂ ਬੰਦਿਆਂ ਦੀ ਤੇ ਨਲਵੇ ਸ਼ੇਰ ਬੁਲਾਉਣ ਨੂੰ ਜੀ ਕਰਦਾ। ਫੂਲਾ ਸਿੰਘ ਕਾਲੀ ਦੇ ਕੋਲ ਬਹਿ ਕੇ ਉਹਨੂੰ ਦੁੱਖ ਸੁਣਾਉਣ ਨੂੰ ਜੀ ਕਰਦਾ। ਤੇਗ ਖਾਲਸੇ ਦੀ ਖੁੰਡੀ ਜਾਪਦੀ ਏ, ਇਹਨੂੰ ਸਾਣ ਤੇ ਲਾਉਣ ਨੂੰ ਜੀ ਕਰਦਾ। ਜਿੱਥੇ ਹੋਏ ਨੇ ਸਿੰਘ ਸ਼ਹੀਦ ਸਾਡੇ ਤੇ ਖੂਨੀ ਜਗ੍ਹਾ ਵਿਖਾਉਣ ਨੂੰ ਜੀ ਕਰਦਾ। ਸਾਬਰ ਖਾਲਸਾ ਸੌਂ ਗਿਆ ਕੁਰਸੀਆਂ ਤੇ, ਇਹਦੀ ਅਣਖ ਜਗਾਉਣ ਨੂੰ ਜੀ ਕਰਦਾ। ਸਾਬਰ ਖਾਲਸਾ ਸੌਂ ਗਿਆ ਕੁਰਸੀਆਂ ਤੇ, ਇਹਦੀ ਅਣਖ ਜਗਾਉਣ ਨੂੰ ਜੀ ਕਰਦਾ। ਇੱਕ ਸ਼ੇਰ ਮੁਲਾਹਜ਼ਾ ਫਰਮਾਓ। ਸ਼ੇਰ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ। ਇਹ ਮਾਈਕ ਦੂਸਰਾ ਨਹੀਂ, ਇੱਕ ਹੋਰ ਲਿਆ ਦਿੰਦੇ, ਆਵਾਜ਼ ਨਹੀਂ ਇੰਨੀ ਵਧੀਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਉਸ ਬੀਤੇ ਹੋਏ ਪਿਆਰੇ ਰਾਜ ਦੀ ਮੈਂ ਗੱਲ ਕਰਦਾ ਹਾਂ, ਤਵੱਜੋ ਦੇਣਾ। ਮੈਂ ਉਸ ਮਰਦੇ ਮੁਜਾਹਿਦ ਦੀ ਗੱਲ ਕਰਦਾ, ਮੈਂ ਉਸ ਮਰਦੇ ਮੁਜਾਹਿਦ ਦੀ ਗੱਲ ਕਰਦਾ, ਜਿਸ ਦਾ ਜਜ਼ਬਾ ਸੀ ਦਰਿਆ ਚਨਾਬ ਵਰਗਾ, ਕਲੀਆਂ ਜਿਹੀ ਖੁਸ਼ਬੂ ਸੀ ਮੁਸਕਨੀ ਵਿੱਚ, ਕੋਮਲ ਦਿਲ ਸੀ ਜਿਹਦਾ ਗੁਲਾਬ ਵਰਗਾ।
ਚੰਨ ਜਿਹਾ ਸੀ ਸੀਤਲ ਸੁਭਾਅ ਦਿਸਦਾ, ਪਰ ਜਲਾਲ ਸੀਗਾ ਆਫਤਾਬ ਵਰਗਾ। ਉਹਨੂੰ ਕਹਿੰਦੀ ਸੀ ਸ਼ੇਰੇ ਪੰਜਾਬ ਦੁਨੀਆ, ਹੋਇਆ ਕੌਣ ਹੈ ਸ਼ੇਰੇ ਪੰਜਾਬ ਵਰਗਾ। ਉਸ ਦਾ ਜ਼ਿਕਰ ਹਰ ਮਹਿਫਲ ਦੇ ਵਿੱਚ ਆਉਂਦਾ ਏ। ਉਸ ਦਾ ਜ਼ਿਕਰ ਹਰ ਮਹਿਫਲ ਦੇ ਵਿੱਚ ਆਉਂਦਾ, ਹਰ ਨਾਸ਼ਾਦ ਤਬੀਅਤ ਨੂੰ ਸ਼ਾਦ ਕਰਦਾ। ਮੁਸਲਮਾਨ ਕੀ, ਹਿੰਦੂ ਕੀ, ਖਾਲਸਾ ਕੀ, ਹਰ ਇੱਕ ਉਸ ਦੇ ਰਾਜ ਨੂੰ ਯਾਦ ਕਰਦਾ। ਬਿਖਰੀ ਹੋਈ ਸੀ ਕੌਮ ਦਲਾਵਰਾਂ ਦੀ, ਇੱਕ ਮੁੱਠ ਇੱਕ ਜਾਨ ਬਣਾ ਗਿਆ ਉਹ। ਜਿਹੜੇ ਨਿਤ ਪੰਜਾਬ ਨੂੰ ਲੁੱਟਦੇ ਸਨ, ਉਹਨਾਂ ਲੋਟੂਆਂ ਨੂੰ ਗੁੱਠੇ ਲਾ ਗਿਆ ਉਹ। ਜੰਗ ਵਿੱਚ ਅਬਦਾਲੀ ਦੇ ਪੋਤਰੇ ਤੋਂ ਤੇ ਲੀਕਾਂ ਨੱਕ ਦੇ ਨਾਲ ਕਢਾ ਗਿਆ ਉਹ। ਸਿੱਖ ਰਾਜ ਕਾਇਮ ਕਰਕੇ ਮੁਲਕ ਅੰਦਰ ਸਿੱਖੀ ਸ਼ਾਨ ਦੇ ਝੰਡੇ ਚਲਾ ਗਿਆ ਉਹ। ਹਰ ਇੱਕ ਮਜ਼ਹਬ ਦਾ ਜਿਹਨੇ ਸਤਿਕਾਰ ਕੀਤਾ ਏ, ਹਰ ਇੱਕ ਮਜ਼ਹਬ ਦਾ ਜਿਹਨੇ ਸਤਿਕਾਰ ਕੀਤਾ, ਉਹ ਸੀ ਪਾਕ ਅਹਿਸਾਸ ਰਣਜੀਤ ਸਿੰਘ ਦਾ। ਜਿਹੜੇ ਕਹਿੰਦੇ ਨੇ ਫਿਰਕਾ ਪਰਸਤ ਸਿੱਖ ਨੇ, ਉਹ ਪੜ੍ਹਨ ਇਤਿਹਾਸ ਰਣਜੀਤ ਸਿੰਘ ਦਾ। ਤੋਸ਼ਾ ਖਾਨੇ ਦਾ ਮਾਲਕ ਸੀ ਮਿਸ਼ਰ ਜੇਕਰ, ਅਜੀਜ਼ ਉਦੀਨ ਵੀ ਸੀ ਇੱਕ ਵਜ਼ੀਰ ਉਸਦਾ। ਫੂਲਾ ਸਿੰਘ ਕਾਲੀ ਜਰਨੈਲ ਉਸਦਾ, ਤੇ ਨਲਵਾ ਸ਼ੇਰ ਸੀ ਬੜਾ ਬਲਵੀਰ ਉਸਦਾ। ਕਿਹੜੀ ਮਸਜਿਦ ਮੁਰੰਮਤ ਨਹੀਂ ਉਸ ਕੀਤੀ, ਤੇ ਕਿਹੜਾ ਮੰਦਰ ਨਹੀਂ ਕੀਤਾ ਤਾਮੀਰ ਉਸਦਾ। ਜਿੰਨੀ ਨਜ਼ਰ ਬਖਸ਼ੰਦ ਸੀ ਸ਼ੇਰ ਨਰ ਦੀ, ਉਹ ਤੋਂ ਵੱਧ ਸੀਗਾ ਦਿਲ ਅਮੀਰ ਉਸਦਾ। ਸੂਰਬੀਰ ਇੰਨਾ ਜਦ ਮੁਹਿੰਮ ਚੜ੍ਹਦਾ ਏ, ਸੂਰਬੀਰ ਇੰਨਾ ਜਦ ਮੁਹਿੰਮ ਚੜ੍ਹਦਾ, ਨਾ ਦਰਿਆਵਾਂ ਪਹਾੜਾਂ ਤੋਂ ਅੜਕਦਾ ਸੀ। ਦਇਆਵਾਨ ਇੰਨਾ ਕਿ ਸੁਭਾਨ ਅੱਲਾਹ, ਵੱਟੇ ਖਾ ਕੇ ਵੀ ਮੋਹਰਾਂ ਬਖਸ਼ਦਾ ਸੀ।
ਤਖਤੋ ਤਾਜ ਦਾ ਮਾਲਕ ਸੀ ਮਰਦ ਬੇਸ਼ੱਕ, ਪਰ ਨਾ ਮਾਣ ਉਸ ਨੂੰ ਤਖਤੋ ਤਾਜ ਦਾ ਸੀ। ਬਾਦਸ਼ਾਹ ਸੀ ਸਾਰੇ ਪੰਜਾਬ ਦਾ, ਪਰ ਪਾਂਡੀ ਬਣ ਗਿਆ ਇੱਕ ਮਤਾਜ ਦਾ ਸੀ। ਉਹ ਈਮਾਨ ਸੀ ਮੋਮਨਾ ਸਾਰਿਆਂ ਦਾ, ਉਹ ਵਿਸ਼ਵਾਸ ਇੱਕ ਹਿੰਦੂ ਸਮਾਜ ਦਾ ਸੀ। ਪੰਥ ਲਈ ਸੀ ਜਾਨ ਕੁਰਬਾਨ ਕਰਦਾ, ਸੱਚਾ ਸੇਵਕ ਉਹ ਪੰਥ ਮਹਾਰਾਜ ਦਾ ਸੀ। ਹੁਕਮਰਾਨ ਹੋ ਕੇ ਮੰਨਿਆ ਜੁਰਮ ਜਿਸਨੇ, ਹੁਕਮਰਾਨ ਹੋ ਕੇ ਮੰਨਿਆ ਜੁਰਮ ਇਸਨੇ, ਕੀਤੀ ਸਜ਼ਾ ਪ੍ਰਵਾਨ ਦਰਬਾਰ ਕੋਲੋਂ। ਹੁਕਮ ਪੰਥ ਦਾ ਮੰਨ ਕੇ ਸ਼ਹਿਨਸ਼ਾਹ ਨੇ ਤੇ ਖਾਧੇ ਕੋਰੜੇ ਸੀ ਜਥੇਦਾਰ ਕੋਲੋਂ। ਸਤਿ ਸਿੰਘ ਆਖਰੀ ਸ਼ੇਰ ਹੈ। ਅੱਜ ਅਸਮਾਨ ਉੱਤੇ ਰਲ ਕੇ ਚੰਦ ਤਾਰੇ ਤੇ ਗੱਲਾਂ ਕਰਦੇ ਨੇ ਸਾਡੇ ਸਰਦਾਰ ਦੀਆਂ। ਦੋਸਤ ਅਤੇ ਦੁਸ਼ਮਣ ਇੱਕ ਜ਼ਬਾਨ ਹੋ ਕੇ ਸਿਫਤਾਂ ਕਰਦੇ ਨੇ ਉਹਦੇ ਕਿਰਦਾਰ ਦੀਆਂ। ਉਸ ਦੇ ਨੇਕੀਆਂ ਭਰੇ ਇਮਾਲ ਨਾਮੇ ਥਾਂ ਥਾਂ ਫਿਰਨ ਹਵਾਵਾਂ ਖਿਲਾਰਦੀਆਂ। ਗਜ਼ਨੀ ਤੀਕ ਕਹਾਣੀਆਂ ਪੈਂਦੀਆਂ ਨੇ ਉਸ ਮਰਦ ਦੀ ਤੇਜ਼ ਤਲਵਾਰ ਦੀਆਂ। ਸਖੀ ਹੱਥ ਦਾ ਬੜਾ ਫਿਆਜ਼ ਦਿਲ ਦਾ, ਤੇ ਉਪਮਾ ਉਸ ਦੀ ਗਾਉਣ ਦਾ ਹੱਕ ਬਣਦਾ। ਸਾਰੀ ਦੁਨੀਆ ਅੰਦਰ ਸ਼ਾਨ ਨਾਲ ਸਾਬਰ ਉਹਦੀ ਯਾਦ ਮਨਾਉਣ ਦਾ ਹੱਕ ਬਣਦਾ, ਉਹਦੀ ਯਾਦ ਮਨਾਉਣ ਦਾ ਹੱਕ ਬਣਦਾ।